ਪਰ ਭਾਜਪਾ ਨੂੰ ਅਸੀਂ ਪੰਜਾਬ ਦੇ ਵਿੱਚ ਪੂਰਾ ਵਿਰੋਧ ਕਰਾਂਗੇ। ਅਸੀਂ ਕਿਸੇ ਵੀ ਕਿਸਮ ਦੇ ਵਿੱਚ ਇਹਨਾਂ ਦਾ ਕੋਈ ਐਮਪੀ ਨਹੀਂ ਬਣਨ ਦੇਵਾਂਗੇ, ਕਿਸੇ ਨੂੰ ਇਹਨਾਂ ਦੇ ਵਰਕਰ ਨੂੰ ਪਿੰਡ 'ਚ ਨਹੀਂ ਵੜਨ ਦੇਵਾਂਗੇ। ਪੰਚਾਇਤ ਦੀ ਜ਼ਮੀਨ ਹੈ, ਉਹ ਨਾ ਤਾਂ ਕੋਈ ਉੱਥੇ ਵਿੱਚ ਪੰਚਾਇਤ ਵੱਲੋਂ ਇੰਨਾ ਕੋਈ ਉਹਦਾ ਹੁੰਦਾ ਵੀ ਪੰਚਾਇਤ ਆਪ ਆਪਣੀ ਮਰਜ਼ੀ ਨਾਲ ਜ਼ਮੀਨ ਵੇਚ ਦੇਵੇ, ਤੇ ਨਾ ਹੀ ਕੋਈ ਅਫਸਰ। ਇਹ ਸਰਕਾਰ ਦੀ ਸਹਿਮਤੀ ਨਾਲ ਜੋ ਜ਼ਮੀਨ ਵੇਚੀ ਗਈ ਹੈ 2 ਸਾਲ ਪਹਿਲਾਂ, ਜੋ ਇਹਨਾਂ ਦਾ ਮਤਲਬ ਪੈਰਾਮੀਟਰ ਹੈ, ਉਹਦੇ ਹਿਸਾਬ ਨਾਲ ਉਹ ਰਜਿਸਟਰੀ 2 ਸਾਲ ਪਹਿਲਾਂ ਦੀ ਹੈ। ਅਸੀਂ ਕਹਿੰਦੇ ਹਾਂ ਵੀ ਉਹ ਰਜਿਸਟਰੀ ਨੂੰ ਮੈਂਸ਼ਨ ਕਰਕੇ ਸਾਡਾ ਅਵਾਰਡ ਬਣਾਇਆ ਜਾਵੇ। ਕੋਈ ਸਾਨੂੰ ਚਾਅ ਨਹੀਂ ਆਉਂਦਾ, ਕੋਈ ਇੰਨਾ ਜ਼ਿਮੀਂਦਾਰ ਵਿਹਲਾ ਨਹੀਂ ਵੀ ਆ ਕੇ ਧਰਨਿਆਂ ਤੇ ਬੈਠੇ। ਇਹ ਸਾਡੀ ਮਜਬੂਰੀ ਆ, ਕਿਉਂਕਿ ਅਸੀਂ ਹੁਣ ਤੱਕ ਇਹ ਜ਼ਮੀਨ ਨੂੰ ਬਹੁਤ ਸਾਂਭ ਕੇ ਰੱਖਿਆ ਹੈ।
ਜਿਹੜੇ ਕਈਆਂ ਨੂੰ ਤਾਂ ਪੈਸੇ ਦੇ ਦਿੱਤੇ ਨੇ ਸਰਕਾਰ ਕਹਿੰਦੀ।
ਪੈਸੇ ਜਿਹੜੇ ਦੇਤੇ ਉਹ ਪਿਛਲੇ ਜਿਹੜਾ ਮੋਹਾਲੀ ਤੋਂ ਸਰਹੰਦ ਹੈ, ਉੱਥੇ ਇਹਨਾਂ ਨੇ ਦਿੱਤੇ ਨੇ। ਅਗਰ ਸਰਕਾਰ ਫਿਲਹਾਲ ਅਜੇ ਕੁਝ ਨਹੀਂ ਕਹਿ ਰਹੀ ਏ, ਇਹ ਸਾਇਲੈਂਟ ਨੇ, ਇਹਨਾਂ ਨੇ ਹੋਲਡ ਤੇ ਰੱਖਿਆ ਵਾ।
ਸਰਕਾਰ ਕੀ ਦੇ ਰਹੀ ਰੇਟ ਤੁਹਾਨੂੰ?
ਇਹ ਭਾਜਪਾ ਨੇ ਤਾਂ ਸਾਰਾ ਜੋ ਵੀ ਇਹ ਪੰਜਾਬ ਨੂੰ ਖਤਮ ਕਰਨ ਦੀ ਪਾਲਿਸੀ ਹੈ, ਇਹ ਭਾਜਪਾ ਨੇ ਸ਼ੁਰੂ ਕਰੀ ਹੈ, ਕਿਉਂਕਿ ਇਸ ਵਿੱਚ ਪੰਜਾਬ ਇਹਨਾਂ ਦੀ ਅੱਖ ਦੇ ਵਿੱਚ ਹੈ। ਪੰਜਾਬ ਨੂੰ ਹੌਲੀ ਹੌਲੀ ਇਹਨਾਂ ਨੇ ਬਰਬਾਦ ਕਰ ਰਿਹਾ, ਕਿਉਂਕਿ ਕੁਛ ਤਾਂ ਸਾਡੀ ਜਨਰੇਸ਼ਨ ਹੈ ਜੋ ਉਹ ਪਲਾਨ ਕਰ ਰਹੀ ਹੈ ਬਾਹਰ ਨੂੰ, ਕੁਛ ਜਿਹੜੀ ਇਹ ਜ਼ਮੀਨ ਤੇ ਅੱਖ ਹੈ ਇਹਨਾਂ ਦੀ, ਕੁਛ ਤਾਂ ਇਹ ਰੋਡਾਂ 'ਚ ਇਹਨਾਂ ਨੇ ਐਕਵਾਇਰ ਕਰ ਲੈਣੀ ਹੈ। ਦੂਜਾ ਇਹ ਹੁਣ ਸਾਨੂੰ ਇਹ ਪਤਾ ਲੱਗਿਆ ਕਿ ਸੱਤ ਇਹਨਾਂ ਨੇ ਸੁੱਕੀਆਂ ਬੰਦਰਗਾਹਾਂ ਬਣਾਉਣੀਆਂ, ਜਿਹਦੇ ਵਿੱਚ ਹਜ਼ਾਰ ਹਜ਼ਾਰ ਏਕੜ ਦੀ ਇੱਕ ਬੰਦਰਗਾਹ ਬਣਨੀ ਹੈ। ਉਹ ਇਹ ਉਹਦੇ ਵਿੱਚ ਡੰਪ ਕਰਕੇ ਅਨਾਜ, ਇਹ ਫਿਰ ਜੋ ਵੀ ਜਿਹੜੇ ਰੋਡ ਬਣ ਰਹੇ ਨੇ, ਇਹ ਆਮ ਪਬਲਿਕ ਵਾਸਤੇ ਨਹੀਂ ਬਣ ਰਹੇ, ਇਹ ਰੋਡ ਸਿਰਫ ਅਡਾਨੀਆਂ ਅੰਬਾਨੀਆਂ ਵਾਸਤੇ ਬਣ ਰਹੇ ਨੇ।
ਜੇ ਧੱਕਾ ਕਰੂਗਾ, ਇਹਨਾਂ ਦੇ ਮੂਹਰੇ ਅਸੀਂ ਇਹਨਾਂ ਜਾ ਕੇ ਲੜਾਈ ਲੜਾਂਗੇ। ਅਗਰ ਇਹ ਸਾਨੂੰ ਸੇਵਾ ਦਿੰਦੇ ਆ ਪੂਰੀ, ਔਰ ਬੇਸ਼ੱਕ ਨਹੀਂ ਵੀ ਆਉਂਦੀ, ਫਿਰ ਵੀ ਅਸੀਂ ਇਹਨਾਂ ਦਾ ਪੂਰਾ ਸਾਥ ਦੇਵਾਂਗੇ ਔਰ ਸਰਕਾਰ ਦਾ ਮੂੰਹ ਮੋੜ ਦਿਆਂਗੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਹਾਂ ਰਜਿੰਦਰ ਭੱਟ, ਦੇਸ਼ ਦਾ ਅੰਨਦਾਤਾ ਕਿਸਾਨ। ਇੱਕ ਪਾਸੇ ਤਾਂ ਐਮਐਸਪੀ ਦੀ ਗਰੰਟੀ ਨੂੰ ਲੈ ਕੇ ਸ਼ੰਭੂ ਬੈਠੇ ਨੇ, ਦੂਜੇ ਪਾਸੇ ਭਾਰਤਮਾਲਾ ਪ੍ਰੋਜੈਕਟ ਜੋ ਰੋਡ ਨਿਕਲ ਰਿਹਾ ਹੈ, ਕੇਂਦਰ ਸਰਕਾਰ ਵੱਲੋਂ ਜਿਹੜਾ ਇਹ ਰੋਡ ਕੱਢਿਆ ਜਾ ਰਿਹਾ, ਉਹਦੇ ਵਿਰੋਧ ਦੇ ਵਿੱਚ ਸ਼ਹੀਦਾਂ ਦੀ ਪਵਿੱਤਰ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਕਰੀਬ 2 ਸਾਲ ਤੋਂ ਇਹ ਧਰਨਾ ਜਾਰੀ ਆ। ਅੱਜ ਧਰਨੇ ਦੇ ਵਿੱਚ ਆਜ਼ਾਦ ਉਮੀਦਵਾਰ ਪਰਮਜੀਤ ਸਿੰਘ ਟੂਸਾ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਹਿਲਾਂ ਤਾਂ ਕਿਸਾਨਾਂ ਨਾਲ ਗੱਲਬਾਤ ਕਰਦੇ ਹਾਂ, ਕੀ ਸਮੱਸਿਆਵਾਂ ਨੇ ਉਹਨਾਂ ਦੀਆਂ, ਕੀ ਕਾਰਨ ਨੇ ਜਿਹੜੇ ਕਿ ਸਰਕਾਰ ਉਹਨਾਂ ਨੂੰ ਉਹਨਾਂ ਦੀ ਜਿਹੜੀ ਜ਼ਮੀਨ ਦੇ ਭਾਅ ਕਿਉਂ ਨਹੀਂ ਦੇ ਰਹੀ, ਹੋਰ ਸਮੱਸਿਆਵਾਂ ਕਿਸਾਨਾਂ ਨੂੰ ਕਿਉਂ ਆ ਰਹੀਆਂ ਨੇ, ਗੱਲਬਾਤ ਕਰਦੇ ਹਾਂ ਕਿਸਾਨ। ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਹੈ ਭਾਜੀ ਤੁਹਾਡਾ?
ਮੇਰਾ ਨਾਮ ਬੇਅੰਤ ਸਿੰਘ, ਪਿੰਡ ਸੌਂਡਾ।
ਬੇਅੰਤ ਸਿੰਘ ਜੀ, ਜੇਕਰ ਗੱਲ ਕਰੀਏ, 2 ਸਾਲ ਤੋਂ ਬੈਠੇ ਹੋ ਧਰਨੇ ਤੇ, ਰਾਜਨੀਤਿਕ ਪਾਰਟੀ ਦੇ ਨੁਮਾਇੰਦੇ ਵੀ ਆਏ ਤੁਹਾਡੇ ਕੋਲ, ਕਿਵੇਂ ਦੇਖਦੇ ਹੋ, ਕੀ ਕੋਈ ਹੱਲ ਹੋਇਆ, ਨਿਕਲਿਆ ਹੱਲ?
ਦੇਖੋ, ਫਿਲਹਾਲ ਹੱਲ ਕੋਈ ਨਹੀਂ ਨਿਕਲਿਆ। ਜੋ ਵੀ ਆਉਂਦਾ ਹੈ ਉਹ ਸਿਰਫ ਮਤਲਬ ਕਿ ਸਾਨੂੰ ਕਾਠ ਦਾ ਮੁੰਡਾ ਦੇ ਕੇ ਵਗ ਜਾਂਦੇ ਨੇ। ਕੋਈ ਪ੍ਰੋਪਰ ਸਾਡੇ ਨਾਲ ਨਾ ਹੀ ਪ੍ਰਸ਼ਾਸਨ ਕੋਈ ਸਹਿਮਤੀ ਦਿੰਦਾ ਹੈ, ਸਿਰਫ ਮਿੱਠੀਆਂ ਗੱਲਾਂ ਮਾਰ ਕੇ ਚਲੇ ਜਾਂਦੇ ਨੇ। ਤੇ ਜਦੋਂ ਅਸੀਂ ਉਹਨਾਂ ਨੂੰ ਸ਼ੁਰੂ ਤੋਂ ਅਸੀਂ ਇਹਨਾਂ ਨੂੰ ਕਿਹਾ ਸੀ ਵੀ ਸਾਡੇ ਜੋ ਇੱਥੇ ਮਾਰਕੀਟ ਰੇਟ ਚੱਲ ਰਿਹਾ ਹੈ ਉਹ 60-70 ਲੱਖ ਰੁਪਏ ਦਾ ਚੱਲ ਰਿਹਾ ਹੈ, ਪਰ ਉਦੋਂ ਸਰਕਾਰ ਕਹਿ ਰਹੀ ਸੀ ਵੀ ਤੁਸੀਂ ਮੂੰਹ ਜ਼ਬਾਨੀ ਕੋਈ ਗੱਲਬਾਤ ਕਰੀ ਜਾਂਦੇ ਹੋ, ਸਾਨੂੰ ਕੋਈ ਰਿਟਨ ਦੇ ਵਿੱਚ ਪ੍ਰੂਫ ਦਿਓ। ਇਸ ਕਰਕੇ ਅਸੀਂ ਇਹਨਾਂ ਨੂੰ ਜੋ ਅਵਾਰਡ ਵਾਸਤੇ ਇੱਕ ਕੀਮਤ ਦੱਸੀ ਆ, ਉਹ ਸਾਡੇ ਨਾਲ ਪਿੰਡ ਵਜ਼ੀਰਾਬਾਦ ਹੈ, ਉੱਥੇ 132 ਏਕੜ ਦੀ ਰਜਿਸਟਰੀ ਸਰਕਾਰ ਨੇ ਵੇਚੀ ਆ, ਪੰਚਾਇਤ ਦੀ ਜ਼ਮੀਨ ਹੈ ਉਹ। ਨਾ ਤਾਂ ਕੋਈ ਉੱਥੇ ਵਿੱਚ ਪੰਚਾਇਤ ਵੱਲੋਂ ਇੰਨਾ ਕੋਈ ਉਹਦਾ ਹੁੰਦਾ ਵੀ ਪੰਚਾਇਤ ਆਪ ਆਪਣੀ ਮਰਜ਼ੀ ਨਾਲ ਜ਼ਮੀਨ ਵੇਚ ਦੇਵੇ, ਤੇ ਨਾ ਹੀ ਕੋਈ ਅਫਸਰ। ਇਹ ਸਰਕਾਰ ਦੀ ਸਹਿਮਤੀ ਨਾਲ ਜੋ ਜ਼ਮੀਨ ਵੇਚੀ ਗਈ ਹੈ ਉਹ 40 ਲੱਖ ਨੂੰ ਵੇਚੀ ਗਈ ਹੈ। ਇਸ ਕਰਕੇ ਅਸੀਂ ਇਹਨਾਂ ਨੂੰ ਉਹ ਰਜਿਸਟਰੀ ਪ੍ਰੋਵਾਈਡ ਕਰਾਈ ਹੈ ਕਿ ਬੇਸ ਰੇਟ ਨੂੰ ਇਹ ਸ਼ੋਅ ਕਰ ਰਹੀ ਆ ਰਜਿਸਟਰੀ, ਕਿਉਂਕਿ ਵੀ 2 ਸਾਲ ਪਹਿਲਾਂ ਹੋਈ ਆ। ਵੈਸੇ ਤਾਂ ਅੱਜ ਕੱਲ੍ਹ ਸਾਡੇ 50-55 ਲੱਖ ਦਾ ਰੇਟ ਚੱਲ ਰਿਹਾ, ਪਰ 2 ਸਾਲ ਪਹਿਲਾਂ ਜੋ ਇਹਨਾਂ ਦਾ ਮਤਲਬ ਪੈਰਾਮੀਟਰ ਹੈ ਉਹਦੇ ਹਿਸਾਬ ਨਾਲ ਉਹ ਰਜਿਸਟਰੀ 2 ਸਾਲ ਪਹਿਲਾਂ ਦੀ ਹੈ। ਅਸੀਂ ਕਹਿੰਦੇ ਹਾਂ ਵੀ ਉਹ ਰਜਿਸਟਰੀ ਨੂੰ ਮੈਂਸ਼ਨ ਕਰਕੇ ਸਾਡਾ ਅਵਾਰਡ ਬਣਾਇਆ ਜਾਵੇ, ਤਾਂ ਜੋ ਬੇਸ਼ੱਕ ਅਸੀਂ ਇਹ ਹੱਕ ਵਿੱਚ ਨਹੀਂ ਕਿ ਰੋਡ ਬਣੇ, ਪਰ ਜਦੋਂ ਸਰਕਾਰ ਕਹਿੰਦੀ ਹੈ ਵੀ ਅਸੀਂ ਵਿਕਾਸ
ਜਿਹੜਾ ਰੋਡ ਬਣਦਾ ਇਹਦੇ ਨਾਲ ਤੁਹਾਡੇ ਖੇਤਾਂ ਦੀ ਜਿਹੜੀ ਜ਼ਮੀਨ ਆ ਉਹਦੀ ਵੈਲਿਊਏਸ਼ਨ ਵਧੂਗੀ ਨਹੀਂ?
ਅਗਰ ਕੋਈ ਵੀ ਰੋਡ ਨਿਕਲਦਾ ਹੈ ਤਾਂ ਅਕਸਰ ਆਪਾਂ ਕਹਿੰਦੇ ਹਾਂ ਵੀ ਉਹ ਜ਼ਮੀਨ ਦੀ ਵੈਲਿਊ ਵਧੂਗੀ, ਪਰ ਜਿਹੜਾ ਇਹ ਭਾਰਤਮਾਲਾ ਰੋਡ ਹੈ ਇਹ ਲਗਭਗ 8 ਤੋਂ 10 ਫੁੱਟ ਉੱਚਾ ਜਾਣਾ ਹੈ। ਤੇ ਦੂਜਾ ਇਹਦੇ ਵਿੱਚ ਆਲੇ ਦੁਆਲੇ ਜਦੋਂ ਵੀ ਇਹਨਾਂ ਨੇ 200 ਫੁੱਟ ਜੋ ਸਾਤੋਂ ਐਕਵਾਇਰ ਕਰਕੇ ਜ਼ਮੀਨ ਲਈ ਹੈ, ਉਹਦੇ ਸਾਈਡ ਤੇ ਬਾਉਂਡਰੀ ਵਾਲ ਕਰ ਦੇਣੀ ਹੈ, ਉਹਦੇ ਵਿੱਚ ਕੋਈ ਵੀ ਐਂਟਰ ਨਹੀਂ ਕਰ ਸਕੂਗਾ। ਤੇ ਜਦੋਂ ਮਤਲਬ ਕਿ ਕ੍ਰੋਸਿੰਗ ਹੈ ਜਿਹੜੀ, ਉਹ ਵੀ ਇਹਨਾਂ ਨੇ ਆਪਣੇ ਨਕਸ਼ੇ ਦੇ ਹਿਸਾਬ ਨਾਲ ਜੋ ਸਾਤੇ ਪੁੱਛੇ ਬਿਨਾਂ ਨਕਸ਼ਾ ਬਣਾਤਾ। ਹੁਣ ਅਸੀਂ ਇਹਨਾਂ ਨੂੰ ਇਹ ਮੰਗ ਕਰਦੇ ਹਾਂ ਕਿ ਜਿੱਥੇ ਸਾਨੂੰ ਲੋੜ ਹੈ ਵੀ ਰਸਤਾ ਹੋਣਾ ਚਾਹੀਦਾ ਤੇ ਪਾਣੀ ਦੀ ਕ੍ਰੋਸਿੰਗ ਹੋਣੀ ਚਾਹੀਦੀ ਹੈ, ਤਾਂ ਹੀ, ਅਦਰਵਾਈਜ਼ ਸਾਡਾ ਇਹਦੇ ਨਾਲ ਉਜਾੜਾ ਬਹੁਤ ਹੋਣਾ ਹੈ। ਇਸ ਕਰਕੇ ਅਸੀਂ 2 ਸਾਲ ਤੋਂ ਇੱਥੇ ਬੈਠੇ ਹਾਂ, ਕੋਈ ਸਾਨੂੰ ਚਾਅ ਨਹੀਂ ਆਉਂਦਾ, ਕੋਈ ਇੰਨਾ ਜ਼ਿਮੀਂਦਾਰ ਵਿਹਲਾ ਨਹੀਂ ਵੀ ਆ ਕੇ ਧਰਨਿਆਂ ਤੇ ਬੈਠੇ। ਇਹ ਸਾਡੀ ਮਜਬੂਰੀ ਆ, ਕਿਉਂਕਿ ਅਸੀਂ ਹੁਣ ਤੱਕ ਇਹ ਜ਼ਮੀਨ ਨੂੰ ਬਹੁਤ ਸਾਂਭ ਕੇ ਰੱਖਿਆ ਹੈ ਆਪਣੇ ਬੱਚਿਆਂ ਵਾਸਤੇ, ਪਹਿਲਾਂ ਸਾਡੇ ਪੁਰਖਿਆਂ ਨੇ ਸਾਂਭੀ ਹੈ।
ਭਾਅ ਦੀ ਗੱਲ ਕਰਦੇ ਹਾਂ ਆਪਾਂ, ਜਿਹੜੇ ਕਈਆਂ ਨੂੰ ਤਾਂ ਪੈਸੇ ਦੇ ਦਿੱਤੇ ਨੇ ਸਰਕਾਰ ਕਹਿੰਦੀ।
ਪੈਸੇ ਜਿਹੜੇ ਦੇਤੇ ਉਹ ਪਿਛਲੇ ਜਿਹੜਾ ਮੋਹਾਲੀ ਤੋਂ ਸਰਹੰਦ ਹੈ ਉੱਥੇ ਇਹਨਾਂ ਨੇ ਦਿੱਤੇ ਨੇ, ਉਹ ਉੱਥੇ ਦਿੱਤੇ ਨੇ ਇਹਨਾਂ ਨੇ 84 ਲੱਖ ਰੁਪਈਆ, ਕਿਉਂਕਿ ਜਦੋਂ 3 ਸਾਲ ਪਹਿਲਾਂ 84 ਲੱਖ ਦੀ ਜੋ ਕੀਮਤ ਸੀ, ਉਹਦੇ ਨਾਲ ਸਾਡੇ ਏਰੀਆ 'ਚ ਲਗਭਗ ਉਸ ਟਾਈਮ 30 ਲੱਖ ਰੁਪਏ ਦਾ ਰੇਟ ਚੱਲ ਰਿਹਾ ਸੀ। ਲਗਭਗ ਉਸ ਟਾਈਮ 2.5-3 ਕਿੱਲੇ, 1 ਕਿੱਲੇ ਐਕਵਾਇਰ ਵਾਲਾ ਬੰਦਾ ਖਰੀਦ ਸਕਦਾ ਸੀ, ਪਰ ਅੱਜ ਸਾਡੇ 50-55 ਲੱਖ ਰੁਪਈਆ ਰੇਟ ਚੱਲ ਰਿਹਾ।
ਅਗਰ ਸਰਕਾਰ ਕੀ ਦੇ ਰਹੀ ਰੇਟ ਤੁਹਾਨੂੰ?
ਸਰਕਾਰ ਫਿਲਹਾਲ ਅਜੇ ਕੁਝ ਨਹੀਂ ਕਹਿ ਰਹੀ ਏ, ਇਹ ਸਾਇਲੈਂਟ ਨੇ, ਇਹਨਾਂ ਨੇ ਹੋਲਡ ਤੇ ਰੱਖਿਆ ਵਾ। ਇਹ ਹਰ ਵਾਰੀ ਸਾਡੇ ਨਾਲ ਕੋਈ ਵੀ ਡੀਆਰਓ ਆ ਕੇ ਗੱਲਬਾਤ ਕਰਦਾ ਹੈ, ਤਾਂ ਉਹ ਜਦੋਂ ਪਹਿਲੇ ਵਾਰੀ ਆਉਂਦਾ ਹੈ, ਉਹ ਆਪਣੇ ਕਾਨੂੰਨ ਸਾਨੂੰ ਪੜ੍ਹਾਉਂਦਾ ਹੈ, ਪਰ ਜਦੋਂ ਅਸੀਂ ਆਪਣੇ ਐਵੀਡੈਂਸ ਉਹਨੂੰ ਦਿੰਦੇ ਹਾਂ ਤਾਂ ਉਹ ਸਮਝ ਜਾਂਦਾ ਵੀ ਇਹ ਸੱਚੇ ਨੇ। ਇਸ ਕਰਕੇ ਹੁਣ ਤਿੰਨ ਡੀਆਰਓ ਬਦਲ ਗਏ। ਹੁਣ ਤੀਆ ਡੀਆਰਓ ਆਇਆ, ਉਹ ਕਹਿੰਦਾ ਵੀ ਮੈਂ ਅਵਾਰਡ ਬਣਾਊਂ। ਅਸੀਂ ਕਿਹਾ ਵੀ ਉਹ ਅਵਾਰਡ ਬਣਾ ਦੇ, ਅਸੀਂ ਰੋਕਦੇ ਨਹੀਂ, ਪਰ ਅਵਾਰਡ ਜੋ ਫਾਰਮੂਲਾ ਹੈਗਾ ਉਹਦੇ ਹਿਸਾਬ ਨਾਲ ਬਣਾ ਦੇ। ਬੇਸ ਰੇਟ ਸਾਨੂੰ ਕੋਈ ਮਤਲਬ ਨਹੀਂ, ਬੇਸ ਰੇਟ ਸਹੀ ਹੋਵੇ।
ਨਹੀਂ, ਹੁਣ ਜਿਹੜਾ ਲੋਕ ਸਭਾ ਚੋਣਾਂ ਦੀ ਗੱਲ ਕਰਦੇ ਹਾਂ ਆਪਾਂ, ਹੁਣ ਲੋਕ ਸਭਾ ਚੋਣਾਂ ਚੱਲ ਰਹੀਆਂ, ਭਾਜਪਾ ਦੇ ਜਿਹੜੇ ਨੇਤਾ ਨੇ ਉਹਨਾਂ ਦਾ ਧਿਆਨ ਚ ਨਹੀਂ ਆ ਰਹੇ?
ਭਾਜਪਾ ਨੇਤਾ ਸਾਰਾ ਜੋ ਵੀ ਇਹ ਪੰਜਾਬ ਨੂੰ ਖਤਮ ਕਰਨ ਦੀ ਪਾਲਿਸੀ ਹੈ, ਇਹ ਭਾਜਪਾ ਨੇ ਸ਼ੁਰੂ ਕਰੀ ਹੈ, ਕਿਉਂਕਿ ਇਸ ਵਿੱਚ ਪੰਜਾਬ ਇਹਨਾਂ ਦੀ ਅੱਖ ਦੇ ਵਿੱਚ ਹੈ, ਕਿਉਂਕਿ ਪੰਜਾਬ ਨੂੰ ਹੌਲੀ ਹੌਲੀ ਇਹਨਾਂ ਨੇ ਬਰਬਾਦ ਕਰ ਰਿਹਾ, ਕਿਉਂਕਿ ਕੁਛ ਤਾਂ ਸਾਡੀ ਜਨਰੇਸ਼ਨ ਹੈ ਜੋ ਉਹ ਪਲਾਨ ਕਰ ਰਹੀ ਹੈ ਬਾਹਰ ਨੂੰ, ਕੁਛ ਜਿਹੜੀ ਇਹ ਜ਼ਮੀਨ ਤੇ ਅੱਖ ਹੈ ਇਹਨਾਂ ਦੀ, ਕੁਛ ਤਾਂ ਇਹ ਰੋਡਾਂ 'ਚ ਇਹਨਾਂ ਨੇ ਐਕਵਾਇਰ ਕਰ ਲੈਣੀ ਹੈ। ਦੂਜਾ ਇਹ ਹੁਣ ਸਾਨੂੰ ਇਹ ਪਤਾ ਲੱਗਿਆ ਕਿ ਸੱਤ ਇਹਨਾਂ ਨੇ ਸੁੱਕੀਆਂ ਬੰਦਰਗਾਹਾਂ ਬਣਾਉਣੀਆਂ, ਜਿਹਦੇ ਵਿੱਚ ਹਜ਼ਾਰ ਹਜ਼ਾਰ ਏਕੜ ਦੀ ਇੱਕ ਬੰਦਰਗਾਹ ਬਣਨੀ ਹੈ। ਉਹਦੇ ਵਿੱਚ ਫਿਰ ਜ਼ਮੀਨ ਇੱਥੇ ਰਹਿਣੀ ਹੈ ਇਹ, ਕਿਉਂਕਿ ਜਦੋਂ ਲਾਕਡਾਊਨ
ਬੰਦਰਗਾਹ ਬਣਾ ਕੇ ਕੀ ਕਰਨਗੇ ਬੰਦਰਗਾਹ?
ਉਹ ਇਹ ਉਹਦੇ ਵਿੱਚ ਡੰਪ ਕਰਕੇ ਅਨਾਜ, ਇਹ ਫਿਰ ਜੋ ਵੀ ਜਿਹੜੇ ਰੋਡ ਬਣ ਰਹੇ ਨੇ, ਇਹ ਆਮ ਪਬਲਿਕ ਵਾਸਤੇ ਨਹੀਂ ਬਣ ਰਹੇ, ਇਹ ਰੋਡ ਸਿਰਫ ਅਡਾਨੀਆਂ ਅੰਬਾਨੀਆਂ ਵਾਸਤੇ ਬਣ ਰਹੇ ਨੇ, ਕਿਉਂਕਿ ਵਪਾਰ ਜ਼ਿਮੀਂਦਾਰ ਨਹੀਂ ਕਰ ਸਕਦਾ। ਜ਼ਿਮੀਂਦਾਰ ਇਹ ਜਿਹੜਾ ਉਹ ਹੈ ਵਪਾਰ, ਇਹ ਅਡਾਨੀਆਂ ਅੰਬਾਨੀਆਂ ਨੇ ਕਰ ਰਹੇ। ਜੇ ਰੋਡ ਬਣ ਰਹੇ ਨੇ, ਅਡਾਨੀਆਂ ਅੰਬਾਨੀਆਂ ਵਾਸਤੇ ਬਣ ਰਹੇ, ਕਿਉਂਕਿ ਪਿੱਛੇ ਲਾਕਡਾਊਨ ਦੇ ਵਿੱਚ ਜਦੋਂ ਦੇਖਿਆ ਇਹਨਾਂ ਨੇ ਵੀ ਸਾਰੇ ਸੈਕਟਰ ਪ੍ਰਭਾਵਿਤ ਹੋਏ ਤੇ ਲਾਕਡਾਊਨ ਨਾਲ, ਸਿਰਫ ਇੱਕ ਖੇਤੀ ਸੈਕਟਰ ਬਚਿਆ ਸੀ, ਉਹ ਖੇਤੀ ਸੈਕਟਰ ਦੇ ਫਿਰ ਇਹਨਾਂ ਦੀ ਅੱਖ ਆ ਗਈ। ਇਸ ਕਰਕੇ ਹੁਣ ਇਹ ਜੋ ਵੀ ਪ੍ਰਾਪੇਗੰਡਾ ਹੈ, ਇਹ ਭਾਜਪਾ ਦਾ ਹੈ, ਪਰ ਭਾਜਪਾ ਨੂੰ ਅਸੀਂ ਪੰਜਾਬ ਦੇ ਵਿੱਚ ਪੂਰਾ ਵਿਰੋਧ ਕਰਾਂਗੇ। ਅਸੀਂ ਕਿਸੇ ਵੀ ਕਿਸਮ ਦੇ ਵਿੱਚ ਇਹਨਾਂ ਦਾ ਕੋਈ ਐਮਪੀ ਨਹੀਂ ਬਣਨ ਦੇਵਾਂਗੇ, ਕਿਸੇ ਨੂੰ ਇਹਨਾਂ ਦੇ ਵਰਕਰ ਨੂੰ ਪਿੰਡ 'ਚ ਨਹੀਂ ਵੜਨ ਦੇਵਾਂਗੇ।
ਕਿਸਾਨ ਅੱਕੇ ਹੋਏ ਨੇ ਕਿਉਂਕਿ ਕਿਸਾਨਾਂ ਦੀਆਂ ਜ਼ਮੀਨਾਂ ਦੇ ਉੱਤੇ, ਕਿਸਾਨਾਂ ਦੀਆਂ ਜ਼ਮੀਨਾਂ ਦੇ ਹਿੱਕ ਪਾੜ ਕੇ ਜਿਹੜੇ ਕਿ ਰੋਡ ਬਣਾਏ ਜਾ ਰਹੇ ਨੇ। ਕਿਸਾਨਾਂ ਦਾ ਕਹਿਣਾ ਹੈ ਕਿ ਜਿਹੜੇ ਕਿ ਰੋਡ ਬਣਾਏ ਜਾ ਰਹੇ ਨੇ, ਇਹ ਸਿਰਫ ਵੱਡੇ ਘਰਾਣੇ ਯਾਨੀ ਕਿ ਅਡਾਨੀ ਅੰਬਾਨੀਆਂ ਨੂੰ ਖੁਸ਼ਹਾਲ ਕਰਨ ਲਈ ਬਣਾਏ ਜਾ ਰਹੇ ਤੇ ਕਿਸਾਨਾਂ ਨੂੰ ਉਜਾੜਿਆ ਜਾ ਰਿਹਾ। ਉੱਥੇ ਹੀ ਗੱਲਬਾਤ ਵੀ ਕਰਾਂਗੇ, ਧਰਨੇ ਦੇ ਵਿੱਚ ਪਹੁੰਚੇ ਨੇ ਪਰਮਜੀਤ ਸਿੰਘ ਟੂਸਾ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ। ਪਹਿਲਾਂ ਤਾਂ ਤੁਸੀਂ ਆ ਪਹੁੰਚੇ ਹੋ ਕਿਸਾਨਾਂ ਦੇ ਧਰਨੇ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਿਸਾਨਾਂ ਦੇ ਨਾਲ ਆ ਜੀ।
ਜਿਵੇਂ ਕਿਸਾਨ ਕਹਿਣਗੇ ਨਾ, ਜਿਵੇਂ ਕਹਿੰਦੇ ਵੀ ਸਾਡੀ ਕੀਮਤ ਪੂਰੀ ਦਿਓ, ਉਹਨੇ ਕੀਮਤ ਪੂਰੀ ਦਵਾ ਕੇ ਛੱਡਿਆ ਕਰਦੇ। ਔਰ ਇਹਨਾਂ ਦੇ ਮੋਢੇ ਨਾਲ ਮੋਢਾ ਲਾਵਾਂਗੇ। ਜੇ ਕੋਈ ਇਹਨਾਂ ਧੱਕਾ ਕਰੂਗਾ ਨਾ, ਗੱਲ ਕੀਤੀ ਵੀ ਧੱਕਾ, ਜੇ ਧੱਕਾ ਕਰੂਗਾ, ਇਹਨਾਂ ਦੇ ਮੂਹਰੇ ਅਸੀਂ ਇਹਨਾਂ ਜਾ ਕੇ ਲੜਾਈ ਲੜਾਂਗੇ। ਅਗਰ ਇਹ ਸਾਨੂੰ ਸੇਵਾ ਦਿੰਦੇ ਆ ਪੂਰੀ, ਔਰ ਬੇਸ਼ੱਕ ਨਹੀਂ ਵੀ ਆਉਂਦੀ, ਫੇਰ ਵੀ ਅਸੀਂ ਇਹਨਾਂ ਦਾ ਪੂਰਾ ਸਾਥ ਦੇਵਾਂਗੇ ਔਰ ਸਰਕਾਰ ਦਾ ਮੂੰਹ ਮੋੜ ਦਿਆਂਗੇ।
ਕਰਮਜੀਤ ਜੀ, ਗੱਲ ਕਰਦੇ ਆ, ਰਾਜਨੀਤਿਕ ਲੋਕ ਜਿਹੜੇ ਸੱਤਾ ਦੇ ਵਿੱਚ ਆਉਣ ਵੇਲੇ ਵੱਡੇ ਵੱਡੇ ਲਾਰੇ ਲਾਉਂਦੇ ਨੇ, ਜਿਵੇਂ ਕਿ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਹਾਂ ਆਪਾਂ, ਆਮ ਆਦਮੀ ਪਾਰਟੀ ਨੇ 1000 ਭੱਤਾ ਦੇਣ ਦੀ ਗੱਲ ਕੀਤੀ, ਹੋਰ ਕਈ ਜਿਹੜੇ ਲੁਭਾਵੇਂ ਵਾਅਦੇ ਕੀਤੇ ਤੇ ਉਹ ਹਜੇ ਤੱਕ ਜਿਹੜਾ 2 ਸਾਲ ਤੋਂ ਵੱਧ ਸਮਾਂ ਹੋ ਗਿਆ ਆਮ ਆਦਮੀ ਪਾਰਟੀ ਨੂੰ, ਔਰ ਅਜੇ ਤੱਕ ਉਹ ਵਾਅਦੇ ਪੂਰੇ ਨਹੀਂ ਹੋਏ। ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਵੀ ਵਾਅਦਾ ਕਰ ਰਹੇ ਹੋ ਕਿਸਾਨਾਂ ਨਾਲ, ਕਿਵੇਂ ਯਕੀਨ ਕਰਨਾ
ਜਿੱਥੇ ਤੁਸੀਂ ਕਹਿੰਦੇ ਵਾਅਦਾ ਕਰਕੇ ਮੁੱਕਰ ਗਏ, ਵਾਅਦਾ ਕਰਕੇ ਪੂਰਾ ਕੰਮ ਨਹੀਂ ਕੀਤਾ ਨਾ, ਉਵੇਂ ਜਿਵੇਂ ਕਿਸਾਨਾਂ ਦੀਆਂ ਜ਼ਮੀਨਾਂ ਵੀ ਹੜੱਪਣ ਨੂੰ ਫਿਰਦੇ ਆ, ਇਹ ਵਿੱਦ ਪੰਜਾਬ ਸਰਕਾਰ ਆ। ਅਸੀਂ ਇਹਨਾਂ ਤੋਂ ਇਹ ਪੁੱਛਣਾ ਚਾਹੁੰਦੇ ਆ ਕਿ ਤੁਸੀਂ ਜਿਹੜਾ 1000 ਰੁਪਏ ਦਾ ਕੀਤਾ ਸੀਗਾ ਨਾ, ਉਹਦਾ ਵਾਅਦਾ ਨਹੀਂ ਪੂਰਾ ਕੀਤਾ। ਦੂਸਰਾ, ਤੁਸੀਂ ਲੋਕਾਂ ਦੇ ਕਾਰਡ ਕੱਟਤੇ ਗਰੀਬ ਕਿਸਾਨਾਂ ਮਜ਼ਦੂਰਾਂ ਦੇ, ਹੈ ਜੀ, ਉਹ ਕਿਉਂ ਨਹੀਂ ਤੁਸੀਂ ਲਾਗੂ ਕੀਤੇ? ਇੱਕ ਪਾਸੇ ਜਿਹੜਾ ਮੁੱਖ ਮੰਤਰੀ ਆ ਉਹ ਬਾਹਰ ਕਰ ਦਿੱਤਾ ਤੇ ਦੂਸਰੇ ਪਾਸੇ ਹੁਣ ਤੱਕ ਉਹਨਾਂ ਕਣਕ ਵੀ ਨਹੀਂ ਗਰੀਬਾਂ ਨੂੰ, ਵਿੱਚ ਗਰੀਬ ਕਿਸਾਨ ਵੀ ਆਉਂਦੇ ਆ ਦੋ ਦੋ ਕਿੱਲਿਆਂ ਵਾਲੇ, ਕਿਉਂ ਨਹੀਂ ਦਿੱਤਾ ਉਹਨਾਂ ਨੇ? ਕਿਉਂ ਨਹੀਂ ਵਾਅਦੇ ਪੂਰੇ ਕੀਤੇ? ਵਾਅਦਾ ਦੱਸ ਦੇ ਕਿਹੜਾ ਪੂਰਾ ਕੀਤਾ ਉਹਨਾਂ ਨੇ? ਹੁਣ ਵੀ ਠਾਹ ਠਾਹ ਕਰਕੇ ਆਉਂਦੇ ਆ। ਜਿੱਥੇ ਤੱਕ ਇਹਨਾਂ ਦੀ ਮਨਸਾ ਵਾ, ਇਹਨਾਂ ਲੀਡਰਾਂ ਦੀ, ਇਹਨਾਂ ਮਨਸਾ ਪੂਰੀ ਕਰ ਲਈ ਵੀ ਮੰਤਰੀ ਬਣ ਗਏ, ਦੁਬਾਰਾ ਤਾਂ ਅਸੀਂ ਆਉਣਾ ਕੋਈ ਨਹੀਂ, ਵੀ ਹੁਣ ਜਿਹੜਾ ਕੁਝ ਕਰਨਾ ਕਰ ਲਓ, ਇਹ ਇਹਨਾਂ ਦੀ ਮਨਸਾ ਵਾ।
ਤੁਸੀਂ ਕਿਹੜੇ ਮੁੱਦੇ ਲੈ ਕੇ ਆਏ ਹੋ ਫਿਰ?
ਅਸੀਂ ਮੁੱਦੇ ਜਿੰਨੇ ਵੀ ਆ ਕਿਸਾਨਾਂ ਦੇ, ਨੌਜਵਾਨ ਆਪਣੇ ਵੀਰਾਂ ਦੇ, ਫੌਜੀਆਂ ਦੇ, ਜੇ ਅੱਜ ਤੱਕ ਬੀਕੇ ਜਨਰਲ ਸੀ ਉੱਥੇ ਮੰਤਰੀ ਬਣਿਆ, ਉਹਨੇ ਕੋਈ ਮੁੱਦਾ ਨਹੀਂ ਉਠਾਇਆਗਾ। ਉਹ ਬੀਜੇਪੀ ਸਰਕਾਰ ਸੀ, ਉਹ ਬੀਜੇਪੀ ਦਾ ਜਨਰਲ ਜਿਵੇਂ ਕਰਨਲ ਰਠੌਰ ਸੀ, ਉਹ ਇੱਕ ਕਰਨਲ ਤੋਂ ਰਿਟਾਇਰ ਹੋ ਕੇ ਐਮਪੀ ਬਣ ਗਿਆ, ਉਹਨੇ ਕੋਈ ਮੁੱਦਾ ਨਹੀਂ ਉਠਾਇਆ, ਕੋਈ ਮੁੱਦਾ ਉਠਾਇਆ। ਉਲਟਾ ਇਹਨਾਂ ਨੇ ਉੱਥੇ ਡਾਂਗਾਂ ਭਰਾਈਆਂ ਫੌਜੀਆਂ ਤੇ, ਇਵੇਂ ਇਵੇਂ ਕਿਸਾਨਾਂ ਤੇ ਸ਼ੰਭੂ ਬਾਰਡਰ ਤੇ ਡਾਂਗਾਂ ਭਰਾਈਆਂ ਹਰਿਆਣਾ ਸਰਕਾਰ ਨੇ। ਕਿਉਂ? ਕੀ ਐਕਸ਼ਨ ਲਿਆ ਪੰਜਾਬ ਸਰਕਾਰ ਨੇ? ਪੰਜਾਬ ਸਰਕਾਰ ਨੂੰ ਦੀਂਹਦਾ ਨੀਗਾ ਵੀ ਸਾਡੇ ਜਿਹੜੇ ਪੰਜਾਬ ਦੇ ਕਿਸਾਨ ਆ ਉਹਨੇ ਕੁੱਟੇ ਆ ਔਰ ਉਹਨਾਂ ਵਿੱਚ ਲੁੱਟ ਵੀ ਲਏ। ਇੱਕ ਨੌਜਵਾਨ ਦੀ ਬਹੁਤ ਕੇ ਭੇਦ ਭਰੇ ਹਾਲਤ ਹੋਈ ਆ, ਉਹਦੇ ਸਿਰ 'ਚ ਗੋਲੀ ਵੱਜੀ। ਕੀ ਕੀਤਾ ਪੰਜਾਬ ਸਰਕਾਰ ਨੇ?
ਪਰਚਾ ਦਰਜ ਕਰਤਾ।
ਪਰਚੇ ਦਰਜ ਕੀ ਹੋ ਗਿਆ? ਕਿਹਦੇ ਨਾਂ ਤੇ ਕੀਤਾ? ਬਾਈ ਫੇਸ ਪਰਚੇ ਦਾ ਕਿਤੇ ਉਹ ਨੌਜਵਾਨ
ਅਣਪਛਾਤਿਆਂ ਦੇ ਦਰਜ।
ਮੈਂ ਉਹੀ ਗੱਲ ਕਰਦਾ ਨਾ, ਇੱਕ ਸਾਹਮਣੇ ਹੋ ਕੇ ਪਰਚਾ ਦਰਜ ਕਰਕੇ ਅਣਪਛਾਤੇ ਦੇ, ਕੌਣ ਅਣਪਛਾਤਾ ਕਰਦਾ? ਖੱਟਰ ਤੇ, ਖੱਟਰ ਤੇ ਕਾਨੂੰਨ ਨਹੀਂ ਕਰਵਾਇਆ, ਇਹ ਕਿਉਂ ਨਹੀਂ ਕਰਦੇ?
ਹੁਣ ਤੁਸੀਂ ਤੁਹਾਡੇ ਤੇ ਕਿਵੇਂ ਯਕੀਨ ਕਰੇ? ਤੁਸੀਂ ਉਮੀਦਵਾਰ ਖੜੇ ਹੋ, ਹੁਣ ਤੁਸੀਂ ਕਿਵੇਂ ਯਕੀਨ ਕਰੋ ਲੋਕਾਂ ਨੂੰ ਕਿਵੇਂ? ਲੋਕ ਸਿਆਣੇ ਹੋ ਗਏ। ਕਾਰਨ ਕੀ ਰਿਹਾ? ਬਦਲਾਅ ਨੂੰ ਲੈ ਕੇ ਆਮ ਆਦਮੀ ਪਾਰਟੀ ਆਈ ਕਿ ਬਸ ਸਾਨੂੰ ਇੱਕ ਵਾਰੀ ਸਾਨੂੰ ਮੌਕਾ ਦਿਓ, ਸਾਨੂੰ ਦਿਓ, ਅਸੀਂ ਕਰਾਂਗੇ। ਕਿ ਹੁਣ ਕੀ ਬਦਲਾਅ ਹੋਇਆ? ਬਦਲਾਅ ਕੀ ਹੋਇਆ? ਦੇਖਿਆ ਤੁਸੀਂ ਬਦਲਾਅ?
ਮੈਂ ਤਾਂ ਬਦਲਾਅ ਦੇਖਿਆ ਕੋਈ ਨੀਗਾ। ਮੈਂ ਸਹੁੰ ਖਾਨਾ, ਸਾਹਿਬਜ਼ਾਦਾ ਚਰਨਾਂ 'ਚ, ਜਿੱਥੇ ਸ਼ਹੀਦੀ ਦਿੱਤੀ, ਵੀ ਅਗਰ ਸੇਵਾ ਮਿਲੀ, ਮੈਂ ਇਹਨਾਂ ਕਿਸਾਨਾਂ ਨਾਲ ਲੜ ਕੇ ਐਨ ਪੂਰਾ ਕਿਸਾਨਾਂ ਨਾਲ ਰਲ ਕੇ ਇਹਨਾਂ ਦਾ ਜਿਹੜਾ ਸਹੀ ਰੇਟ ਆ, ਸਹੀ ਮੁਆਵਜ਼ਾ, ਜਿਵੇਂ ਕਹਿੰਦੇ 80 ਲੱਖ ਹੋਣਾ ਚਾਹੀਦਾ, 80 ਲੱਖ ਹੀ ਦੂਆ ਉਜਾੜਾ ਪੱਤਾ ਨਹੀਂ ਮਿਲਦਾ ਤਾਂ ਮੂਹਰੇ ਖੜਾਂਗੇ ਨਾ ਲੜਨ ਵਾਸਤੇ। ਆਪੇ ਤਾਂ ਕਿਹੜੀ ਸਰਕਾਰ ਆਉਂਦੀ ਆ, ਕੀ ਕਰਨਗੇ? ਚੌਕੀ ਲਾ ਦੇਣਗੇ, ਫਾਂਸੀ ਲਾ ਦੇਣਗੇ। ਹੱਕ ਵਾਸਤੇ ਲੜਨ ਵਾਸਤੇ ਇੱਕ ਬੰਦਾ ਮੂਹਰੇ ਆਉਣਾ ਹੀ ਪਊਗਾ।
ਪਰਚਾ ਹੋ ਜਾਂਦਾ, ਜਿਵੇਂ ਸਿੱਧੂ ਮੂਸੇਵਾਲਾ ਕਹਿੰਦੇ ਸੱਚ ਬੋਲੂਗਾ ਤਾਂ ਮਿਲੂਗੀ 295।
295 ਬਾਜੀ, ਇੱਕ ਦਿਨ ਮੌਤ ਆਉਣੀ ਆ, ਜਾਣਾ ਸਭ ਨੇ ਨਾ। ਕੋਈ ਚੰਗਾ ਕੰਮ ਕਰਕੇ ਚਲਾ ਜਾਊਗਾ, ਕੋਈ ਕਿਸੇ ਵਾਸਤੇ ਲੜ ਕੇ ਜਾਊਗਾ, ਲੋਕ ਉਹ ਯਾਦ ਰੱਖਣਗੇ। ਨਾ ਮੈਂ ਕਿਹਾ ਮੈਨੂੰ ਸੇਵਾ ਦੇਣ, ਮੈਂ ਮੂਹਰੇ ਮਰੂ ਇਹਨਾਂ ਦੇ।
ਤੇ ਹੁਣ ਤੁਸੀਂ ਗੱਲ ਕਰਦੇ, ਇੱਕ ਪਾਸੇ ਤਾਂ ਵੱਡੇ ਵੱਡੇ ਥੰਮ ਨੇ, ਵੱਡੇ ਵੱਡੇ ਲੀਡਰ ਨੇ ਜਿਹੜੇ ਧਨਾਢ ਲੀਡਰ ਕਿਹਾ ਜਾਂਦਾ, ਦੂਜੇ ਪਾਸੇ ਤੁਸੀਂ ਛੋਟੇ ਮਜ਼ਦੂਰ ਪਰਿਵਾਰ ਉੱਠੇ ਹੋਏ ਹੋ, ਕਿਵੇਂ ਮੁਕਾਬਲਾ ਕਰੋਗੇ ਉਹਨਾਂ ਦਾ?
ਦੇਖੋ ਜੀ, ਇਹ ਪਬਲਿਕ ਆ, ਪਬਲਿਕ ਤਾਂ ਵੱਡੇ ਵੱਡੇ ਥੰਮਾਂ ਨੂੰ ਤੁਸੀਂ ਦੇਖੇ ਨੇ ਪਿਛਲੇ ਕਿਹੜਾ ਕੈਪਟਨ ਅਮਰਿੰਦਰ ਹੋਣੀ ਭੜਕਾ ਤੇ ਕਿੰਨੇ ਕਿੰਨੇ ਥੰਮ ਭੜਕਾਇਆ, ਕਿਹਨੇ ਭੜਕਾਇਆ? ਇਹਨਾਂ ਲੋਕਾਂ ਨੇ ਭੜਕਾਇਆ, ਇਹਨਾਂ ਲੋਕਾਂ ਨੇ। ਇਹ ਤਾਂ ਇੱਕ ਬੰਬ ਆ, ਬੰਬ ਕੀ ਆ? ਵੋਟ ਦਾ ਬੰਬ ਆ। ਵੋਟਾਂ ਦਾ ਵੱਡੇ ਵੱਡੇ ਥੰਮ ਛੱਡ ਦਿੰਦੇ ਆ। ਕਿੱਥੇ ਗਏ ਕਾਂਗਰਸ ਦੇ ਥੰਮ? ਗਏ ਨਾ? ਕਿੱਧਰ ਗਏ ਉਹ? ਸਭ ਡਾਤੇ। ਇਵੇਂ ਜਿਵੇਂ ਇਹਨਾਂ ਕੋਲ ਇੱਕ ਅਧਿਕਾਰ ਆ ਵੋਟ ਦਾ, ਵੋਟ ਨਾਲ ਵੱਡੇ ਵੱਡੇ ਥੰਮ ਭੜਕਾ ਦਿੰਦੇ ਆ। ਤੇ ਮੈਂ ਤਾਂ ਬੇਨਤੀ ਕਰੂੰਗਾ ਵੀ ਇਹਨਾਂ ਥੰਮਾਂ ਨੂੰ ਭੜਕਾ ਦਿਓ। ਆਹ ਜਿਹੜਾ ਥੋੜਾ ਨਿਮਾਣਾ ਜਿਹਾ ਬੰਦਾ ਨਾ, ਇਹ ਤੁਸੀਂ ਵਰਤ ਕੇ ਦੇਖਿਓ ਔਰ ਕੰਮੇ ਆਉਂਦਾ ਇਹਨਾਂ ਦਾ।
ਆਮ ਆਦਮੀ ਪਾਰਟੀ ਵੀ ਇਹੀ ਗੱਲ ਕਹਿੰਦੇ, ਝਾੜੂ ਫੇਰ ਦੋ। ਹੁਣ ਤੁਸੀਂ ਕਹਿੰਦੇ ਮੈਂ ਵੀ ਨਿਮਾਣਾ।
ਆਮ ਆਮ
ਲੋਕਾਂ ਦਾ ਯਕੀਨ ਟੁੱਟ ਗਿਆ ਕਿ ਰਾਜਨੀਤਿਕ ਜਿਹੜੇ ਲੋਕ ਨੇ ਨਾ, ਉਹਨਾਂ ਤੋਂ ਲੋਕਾਂ ਦਾ ਮੋਹ ਭੰਗ ਹੋ ਗਿਆ। ਉਹ ਕਹਿੰਦੇ ਨੇ ਕਿ ਇਹ ਤਾਂ ਲਾਰੇ ਲਾ ਰਹੇ ਨੇ ਬਸ।
ਮੈਂ ਤਾਂ ਕੋਈ ਰਾਜਨੀਤੀ ਕਰਨ ਨਹੀਂ ਆਇਆ, ਮੈਂ ਤਾਂ ਇੱਕ ਸਿੰਪਲ ਜਿਹਾ ਬੰਦਾ ਵਾਂ। ਜਿਹੜੇ ਰਾਜਨੀਤਿਕ ਨੇਤਾ ਨੇ ਨਾ, ਉਹ ਪਾਰਟੀਆਂ ਦੇ ਨੇਤਾ ਨੇਗੇ, ਜਿਹੜੇ ਆਜ਼ਾਦ ਖੜਦੇ ਆ ਉਹ ਬਿਲਕੁਲ ਸੱਚੇ ਉੱਤੇ ਹੁੰਦੇ ਆ। ਮੈਂ ਇੱਕ ਦੇਸ਼ ਦਾ ਸਿਪਾਹੀ ਆ। ਮੈਂ ਪਹਿਲਾਂ ਦੇਸ਼ ਵਾਸਤੇ ਸੇਵਾ ਕੀਤੀ, ਦੇਸ਼ ਤੋਂ ਬਾਅਦ ਮੈਂ ਪਿੰਡ ਜਾ ਕੇ ਸੇਵਾ ਕੀਤੀ, ਪਿੰਡ ਤੋਂ ਬਾਅਦ ਹੁਣ ਮੈਂ ਲੋਕ ਸਭਾ ਵਾਸਤੇ ਸੇਵਾ ਵਾਸਤੇ ਤਿਆਰ ਬੈਠਾ ਔਰ ਇਹੋ ਜਿਹੀ ਸੇਵਾ ਕਰਕੇ ਜਾਊਂਗਾ ਰਹਿੰਦੀ ਦੁਨੀਆ ਤੱਕ, ਔਰ ਇੱਕ ਲੀਹ ਪਾ ਜਾਊਂਗਾ ਵੀ ਉਹ ਫਲਾਣੇ ਪਿੰਡ ਦਾ ਫਲਾਨਾ ਬੰਦਾ ਬਣਾ ਸੀਗਾ, ਆਹ ਇਹੋ ਜਿਹਾ ਬੰਦਾ ਹੋਣਾ ਚਾਹੀਦਾ, ਔਰ ਉਹੋ ਜਿਹੇ ਬੰਦਾ ਚੁਣ ਕੇ ਇਹਨਾਂ ਪਾਰਟੀਆਂ ਸਭ ਭੜਕਾ ਦੇਣੀਆਂ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਆਪਣੇ ਹੱਕ ਲਈ, ਲੋਕਾਂ ਨੂੰ ਕੀ ਅਪੀਲ ਕਰਦੇ ਹੋ?
ਮੈਂ ਤਾਂ ਲੋਕਾਂ ਨੂੰ ਅਪੀਲ ਕਰੂੰਗਾ ਵੀ ਇੱਕ ਤੁਹਾਡੇ ਸਾਹਮਣੇ ਇੱਕ ਬੰਦਾ ਖੜਾ ਵਾ, ਉਹ ਸੱਚਾਈ ਵਿੱਚ ਲੜਨ ਵਾਸਤੇ ਖੜਾ ਵੱਡੇ ਥੰਮਾਂ ਨਾਲ, ਤੁਸੀਂ ਉਹਦਾ ਸਾਥ ਦੇ ਦਿਓ ਤੇ ਮੈਂ ਉਹ ਤੁਹਾਡਾ ਸਾਥ ਸਾਰੀ ਜ਼ਿੰਦਗੀ ਸਾਥ ਨਹੀਂ ਭੁੱਲੂਗਾ। ਜਿਵੇਂ ਮੈਂ ਹੁਣ ਲੋਕਾਂ ਦੇ ਦਵਾਰ ਜਾਣਾ, ਲੋਕਾਂ ਦੇ ਘਰ ਜਾਣਾ, ਮੈਂ ਉਦੋਂ ਵੱਧ ਨਿਭ ਕੇ ਆਉਂਗਾ ਔਰ ਉਦੋਂ ਵੱਧ ਇਹਨਾਂ ਲੀਡਰਾਂ ਤੋਂ ਕੰਮ ਕਰਕੇ ਆਉਂਗਾ।
ਇਹ ਸਨ ਪਰਮਜੀਤ ਸਿੰਘ ਤੂਸਾ, ਜੋ ਸਾਬਕਾ ਫੌਜੀ ਵੀ ਨੇ ਤੇ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਇਹ ਆਜ਼ਾਦ ਉਮੀਦਵਾਰ ਵਜੋਂ ਜਿਹੜੇ ਕਿ ਇਹ ਚੋਣ ਮੈਦਾਨ ਵਿੱਚ ਉਤਰੇ ਨੇ, ਕਿਉਂਕਿ ਇਹਨਾਂ ਨੇ ਇਹ ਵੀ ਗੱਲ ਕਹੀ ਆ ਕਿ ਰਾਜਨੀਤਿਕ ਲੋਕਾਂ ਨੇ ਜੋ ਲੋਕਾਂ ਤੇ ਕਿਸਾਨਾਂ ਨਾਲ ਧੱਕਾ ਕੀਤਾ ਹੈ, ਉਸ ਧੱਕੇ ਦੇ ਖਿਲਾਫ ਇਹ ਲੜਾਈ ਲੜਨ ਲਈ ਜਿੱਥੇ ਕਿ ਚੋਣ ਮੈਦਾਨ ਦੇ ਵਿੱਚ ਉਤਰੇ ਤੇ ਉਹਨਾਂ ਦੀਆਂ ਹੱਕੀ ਮੰਗਾਂ ਨੂੰ ਲੈ ਕੇ ਕਿਸਾਨਾਂ ਦੀਆਂ ਜਿਹੜੀਆਂ ਨੇ, ਉਹਨਾਂ ਨੂੰ ਵੀ ਹੱਲ ਕਰਵਾਉਣ ਲਈ ਯਤਨ ਕਰਨਗੇ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਖਰੋੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼।